ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੀਸ ਝੁਕਾਈਏ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀਆਂ ਦੀ ਬਰਮ ਰਚਨਾ ਸਾਥੀਆਂ ਪਾਸੋਂ ਜਗਦੀਪ ਸਿੰਘ ਮੱਲੇਆਣਾ ਤੇ ਪ੍ਰਗਟ ਸਿੰਘ ਮੀਨੀਆਂ ਇੱਕ ਇੱਕ ਸ਼ਬਦ ਸਵਾਮੀ ਜੀਆਂ ਦੀ ਬਰਮ ਰਚਨਾ ਸਰਵਣ ਕਰੋ। ਫਿਰ ਜਿੰਨਾ ਵੀ ਸਮਾਂ ਹੋਵੇਗਾ ਪਵਿੱਤਰ ਇਤਿਹਾਸ ਸਤਿਗੁਰੂ ਪਾਤਸ਼ਾਹ ਨੇ ਕੀ ਬਖਸ਼ਿਸ਼ਾਂ ਰਹਿਮਤਾਂ ਕਰੀਆਂ ਆਪ ਗੁਰਸੰਗਤ ਦੇ ਚਰਨਾਂ ਵਿੱਚ ਪੇਸ਼ ਕਰਾਂਗੇ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਜਿਵੇਂ ਬੁਲਾਵੇਂ ਬੋਲੀਏ ਤੇਰੇ ਵਸ ਭਗਵਾਨ, ਦੇਹੋ ਉਸਤਤੀ ਆਪਣੀ ਹੋ ਕੇ ਤੇ ਦਇਆਵਾਨ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਆਓ ਸ਼ਬਦ ਸਰਵਣ ਕਰੋ ਜੀ।
ਹਾਂ ਹਾਂ ਜੇ ਯਾਦ ਤੇਰੀ ਵਿੱਚ ਜਨਮ ਲਿਆ ਤੇ ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ। ਪਾਇਆ ਭੇਦ ਨਾ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਵਿਸਮਾਦ ਅੰਦਰ। ਐਸੀ ਯਾਦ ਮੇ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁਨ ਸਮਾਧ ਅੰਦਰ। ਕਿਨੂੰ ਦਸੀਏ ਦੁੱਖ ਦਰਬਾਰ ਸਿੰਘਾ, ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ। ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ।
ਵੇਖੇ ਬਹੁਤ ਪ੍ਰੇਮ ਪ੍ਰੇਮੀਆਂ ਦੇ, ਵੇਖੇ ਬਹੁਤ ਪ੍ਰੇਮ ਪ੍ਰੇਮੀਆਂ ਦੇ, ਮਿਲਦਾ ਦਿਲ ਜਾਨੀ ਕੋਈ ਕੋਈ। ਰਿਸ਼ੀ ਮੁਨੀ ਮਹਾਤਮਾ ਬਹੁਤ ਹੁੰਦੇ, ਹੁੰਦਾ ਬਰਮ ਗਿਆਨੀ ਕੋਈ ਕੋਈ। ਬਹੁਤਾ ਵੇਖਿਆ ਦਾਤੇ ਤੇ ਦਾਨੀਆਂ ਨੂੰ, ਹੈ ਪਰ ਪੁੱਤਰਾਂ ਦਾ ਦਾਨੀ ਕੋਈ ਕੋਈ। ਗੁਰੂ ਦਸ਼ਮੇਸ਼ ਦੇ ਵਾਂਗ ਦਰਬਾਰ ਸਿੰਘਾ, ਕਰਦਾ ਕੁਰਬਾਨੀ ਕੋਈ ਕੋਈ, ਕਰਦਾ ਕੁਰਬਾਨੀ ਕੋਈ ਕੋਈ।
ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ ਸਰੂਪਾਂ ਦੇ ਵਿੱਚ ਆ ਕੇ ਗੁਰੂ ਪਾਤਸ਼ਾਹ ਨੇ ਰਹਿਮਤ ਬਖਸ਼ਿਸ਼ ਕੀਤੀ। ਜੋਤ ਇੱਕ ਤੇ ਦਸ ਸਰੂਪ। ਪਾਵਨ ਪਵਿੱਤਰ ਗੁਰਬਾਣੀ ਦਾ ਜਦੋਂ ਆਪਾਂ ਜਾਪ ਕਰਦੇ ਆਂ, ਸਤਿਗੁਰੂ ਪਾਤਸ਼ਾਹ ਦਾ ਹੁਕਮ ਕੀ ਹੈ? ਮਹਾਰਾਜ ਕਹਿੰਦੇ ਜੇ ਤੁਸੀਂ ਭਗਵਾਨ ਨੂੰ ਪਾਉਣਾ ਹੈ, ਦਸਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਮੁਖਾਰ ਬਿੰਦ ਚੋਂ ਸ਼ਬਦ ਉਚਾਰੇ, ਕਹਿੰਦੇ ਇਹ ਦੁਨੀਆ ਦੇ ਲੋਕੋ, ਸੰਸਾਰੀ ਜੀਵੋ, ਸੁਣੋ, ਜਿਹੜਾ ਸਭ ਤੋਂ ਵੱਡਾ ਸੱਚ ਹੈ ਉਹ ਸੱਚ ਹੈ ਕੀ? ਹੁਣ ਦਸਵੇਂ ਸਤਿਗੁਰੂ ਪਾਤਸ਼ਾਹ ਆਪ ਅਕਾਲ ਪੁਰਖ ਸੀ ਤੇ ਹਮੇਸ਼ਾ ਉਹਨਾਂ ਨੇ ਅਕਾਲ ਪੁਰਖ ਦੇ ਨਾਮ ਦਾ ਉਪਦੇਸ਼ ਦਿੱਤਾ, ਆਪ ਵੀ ਸੱਚ ਤੇ ਸੱਚ ਦੇ ਨਾਮ ਦਾ ਉਪਦੇਸ਼ ਦਿੱਤਾ। ਪਰ ਫਿਰ ਵੀ ਸਤਿਗੁਰੂ ਬੋਲੇ ਮੁਖਾਰ ਬਿੰਦ ਚੋਂ, ਮਹਾਰਾਜ ਕਹਿੰਦੇ ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਭਗਵਾਨ ਨੂੰ ਪਾਉਣਾ ਉਹ ਗੁਰੂ ਚਰਨਾਂ ਦੇ ਨਾਲ ਪ੍ਰੇਮ ਕਰੋ। ਜਦੋਂ ਗੁਰੂ ਚਰਨਾਂ ਦੇ ਨਾਲ ਪ੍ਰੇਮ ਹੈ, ਇਨਸਾਨ ਸਤਸੰਗ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਪੁੰਨਦਾਨ ਕਰਦਾ ਗੁਰੂ ਦੇ ਨਾਮ ਤੇ, ਫਿਰ ਸਾਰੀ ਲੁਕਾਈ ਲਈ ਪਰਉਪਕਾਰ ਕਰਦਾ। ਹਿਰਦੇ 'ਚ ਦਇਆ ਦਾ ਕਿਣਕਾ ਵਸ ਜਾਂਦਾ ਹੈ। ਕਿਣਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਜਦੋਂ ਗੁਰੂ ਦੀ ਯਾਦ ਵਿੱਚ ਹੈ, ਹਿਰਦੇ ਦੇ ਵਿੱਚ ਦਇਆ ਦਾ ਕਿਣਕਾ ਵਸ ਜਾਂਦਾ, ਫਿਰ ਪ੍ਰੇਮ ਉਪਜਦਾ। ਤੇ ਸਤਿਗੁਰੂ ਕਹਿੰਦੇ ਜਦ ਹਿਰਦੇ ਦੇ ਵਿੱਚ ਪ੍ਰੇਮ ਦੀ ਜੋਤ ਜਲ ਜਾਂਦੀ ਹੈ, ਫਿਰ ਕਹਿੰਦੇ ਆ ਵਾਹਿਗੁਰੂ ਦੇ ਦਰਸ਼ਨ ਹੁੰਦੇ ਨੇ। ਹਰ ਇੱਕ ਹਿਰਦੇ 'ਚ ਸਤਿਗੁਰਾਂ ਦਾ ਦਰਸ਼ਨ ਹੁੰਦਾ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਮਹਾਪੁਰਖਾਂ ਨੇ, ਰੱਬ ਦੇ ਪਿਆਰਿਆਂ ਨੇ ਇਹੀ ਆਵਾਜ਼ਾਂ ਦਿੱਤਾ, ਹਰ ਹਿਰਦੇ 'ਚ ਭਗਵਾਨ ਹੈ। ਇਹ ਪਹਿਲੀ ਕਵਿਤਾ ਸਵਾਮੀ ਜਾਂ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀਆਂ ਦੀ ਬਰਮ ਰਚਨਾ ਸਰਵਣ ਕਰਿਓ। ਇਹਦੀ ਟੇਕ ਆਵੇਗੀ ਵੀ ਨਹੀਂ ਮਿਲਣਾ ਮਨ ਕ੍ਰਿਸ਼ਨ ਮੁਰਾਰੀ ਦਿਲ ਦੇ ਪ੍ਰੇਮ ਬਿਨਾ, ਵੀ ਜਿਹੜਾ ਭਗਵਾਨ ਹੈ ਉਹ ਦਿਲ ਦੇ ਪ੍ਰੇਮ ਤੋਂ ਬਿਨਾ ਨਹੀਂ ਹੈ ਮਿਲਦਾ। ਇਹ ਕਵਿਤਾ ਪਿਆਰ ਸਹਿਤ ਆਪ ਸਾਰੀ ਗੁਰਸੰਗਤ ਸਰਵਣ ਕਰੋ ਜੀ।
ਕਹਿੰਦੇ ਰਾਮ ਰਾਮ ਪਏ ਸਾਰੇ, ਪੜ ਪੜ ਗੁਣੀ ਗਿਆਨੀ ਹਾਰੇ। ਕਹਿੰਦੇ ਰਾਮ ਰਾਮ ਪਏ ਸਾਰੇ, ਪੜ ਪੜ ਗੁਣੀ ਗਿਆਨੀ ਹਾਰੇ। ਪਰ ਨਾ ਮਿਲਿਆ ਪਰ ਨਾ ਮਿਲਿਆ ਪ੍ਰੀਤਮ ਪਿਆਰੇ, ਕਿਸੇ ਸਿਆਸਤ ਅਕਲਾਂ ਨਾ। ਢੂੰਡ ਢੂੰਡ ਸਭ ਥੱਕ ਗਏ, ਕਿਸੇ ਦਿਖਾਈਆਂ ਸ਼ਕਲਾਂ ਨਾ। ਢੂੰਡ ਢੂੰਡ ਸਭ ਥੱਕ ਗਏ, ਕਿਸੇ ਦਿਖਾਈਆਂ ਸ਼ਕਲਾਂ ਨਾ।
ਹੋ ਐਸਾ ਪ੍ਰੇਮ ਭਰਤ ਨੇ ਕਰਿਆ, ਚੌਦਾਂ ਵਰਸ ਵਿਛੋੜਾ ਜਰਿਆ। ਐਸਾ ਪ੍ਰੇਮ ਭਰਤ ਨੇ ਕਰਿਆ, ਚੌਦਾਂ ਵਰਸ ਵਿਛੋੜਾ ਜਰਿਆ। ਪੁੱਛਣ ਨਹੀਂ ਰਾਮ ਨੂੰ ਸਰਿਆ, ਖੈਰਾ ਕੁਸ਼ਲਾ ਖੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ।
ਜੋ ਮਚਕੰਦ ਰਿਖੀ ਨੇ ਧਿਆਇਆ, ਕੇਰਾ ਧਿਆਨ ਵਿਖੇ ਨੀ ਆਇਆ। ਜੋ ਮਚਕੰਦ ਰਿਖੀ ਨੇ ਧਿਆਇਆ, ਕੇਰਾ ਧਿਆਨ ਵਿਖੇ ਨੀ ਆਇਆ। ਸੋਲਾਂ ਦਿਨ ਨੌ ਸੋਲੀ ਦਿਨੀ ਫੰਦਕ ਫੜ ਲਿਆਇਆ, ਪਾ ਕੇ ਜਾਲ ਪਿਆਰਾਂ ਦਾ। ਪ੍ਰੇਮ ਦੇ ਪਿੰਜਰੇ ਫਸ ਗਿਆ ਏ ਪੰਛੀ ਸਦਾ ਬਹਾਰਾਂ ਦਾ। ਪ੍ਰੇਮ ਦੇ ਪਿੰਜਰੇ ਫਸ ਗਿਆ ਏ ਪੰਛੀ ਸਦਾ ਬਹਾਰਾਂ ਦਾ।
ਹੋ ਝੂਠੇ ਬੇਰ ਭੀਲਣੀ ਲਿਆਈ, ਖਾਗੇ ਖੁਸ਼ੀਆਂ ਸੇ ਰਘੁਰਾਈ। ਨਫ਼ਰਤ ਕਹਿੰਦੇ ਨਫ਼ਰਤ ਪਰ ਲక్ష్ਮਣ ਨੂੰ ਆਈ, ਵਿੱਚੋਂ ਸਮਝੇ ਬੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ।
ਉਹ ਗਜ ਨੂੰ ਜਾ ਤੰਦੂਏ ਨੇ ਫੜਿਆ, ਉਹ ਕੋਈ ਵੇਦ ਨਹੀਂ ਸੀ ਪੜਿਆ। ਗਜ ਨੂੰ ਜਾ ਤੰਦੂਏ ਨੇ ਫੜਿਆ, ਉਹ ਕੋਈ ਵੇਦ ਨਹੀਂ ਸੀ ਪੜਿਆ। ਪੂਜਾ ਫੁੱਲ ਪੂਜਾ ਫੁੱਲ ਪ੍ਰੇਮ ਦਾ ਚੜਿਆ, ਰੱਬ ਨੂੰ ਹੋ ਮਨਜੂਰ ਗਿਆ। ਜੂਨ ਗਜਿੰਦਰ ਪਾ ਕੇ ਵੀ ਹੋ ਨੂਰੋ ਨੂਰ ਗਿਆ। ਜੂਨ ਗਜਿੰਦਰ ਪਾ ਕੇ ਵੀ ਹੋ ਨੂਰੋ ਨੂਰ ਗਿਆ।
ਓ ਡੇਰਾ ਆਪ ਬਿਦਰ ਕਰ ਲਾ ਲਿਆ, ਡੇਰਾ ਆਪ ਬਿਦਰ ਕਰ ਲਾ ਲਿਆ, ਮੰਗ ਕੇ ਸਾਗ ਅਲੂਣਾ ਖਾ ਲਿਆ। ਕਰਕੇ ਪ੍ਰੇਮ ਕਰਕੇ ਪ੍ਰੇਮ ਪਲਾਂ ਵਿੱਚ ਪਾ ਲਿਆ, ਜਪ ਤਪ ਦੇ ਨਿਤ ਨੇਮ ਬਿਨਾ ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ।
ਹੋ ਗਈ ਜਦੋਂ ਉਦਾਸ ਸੁਸ਼ੀਲਾ, ਦੱਸਦਾ ਫੇਰ ਸੁਦਾਮਾ ਹੀਲਾ। ਹੋ ਗਈ ਜਦੋਂ ਉਦਾਸ ਸੁਸ਼ੀਲਾ, ਦੱਸਦਾ ਫੇਰ ਸੁਦਾਮਾ ਹੀਲਾ। ਜੇ ਖੁਸ਼ ਕਰਨਾ, ਜੇ ਖੁਸ਼ ਕਰਨਾ ਰਾਮ ਰੰਗੀਲਾ, ਦਿਲ ਚੋਂ ਕੱਢ ਮਗਰੂਰੀ ਨੂੰ। ਸੱਤ ਜਨਮ ਤੱਕ ਕਰ ਲੈ ਜਾਂ ਫਿਰ ਸਬਰ ਸਬੂਰੀ ਨੂੰ। ਸੱਤ ਜਨਮ ਤੱਕ ਕਰ ਲੈ ਜਾਂ ਫਿਰ ਸਬਰ ਸਬੂਰੀ ਨੂੰ।
ਕਰਕੇ ਬਚਨ ਆਪ ਹੀ ਹਾਰਨ, ਭਗਤਾਂ ਦੇ ਨਾ ਕਸ਼ਟ ਸਹਾਰਨ। ਹਾਕਾਂ ਖੜ ਕੇ ਹਾਕਾਂ ਖੜੇ ਬਾਰ ਵਿੱਚ ਮਾਰਨ, ਭੱਜਿਆ ਆਇਆ ਟੇਮ ਬਿਨਾ ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ।
ਓ ਰੱਬ ਨੂੰ ਹੈ ਮਨਜੂਰਾ ਸਚਾਈਆਂ, ਰੱਬ ਨੂੰ ਹੈ ਮਨਜੂਰ ਸਚਾਈਆਂ, ਦਿੰਦਾ ਬਖਸ਼ ਫੇਰ ਵਡਿਆਈਆਂ। ਰੱਬ ਨਾ ਕਰਦੇ, ਰੱਬ ਨਾ ਕਰਨ ਲੋਕ ਚਤਰਾਈਆਂ, ਝੂਠੇ ਪਿਆਰ ਮਤਲਬੀ ਨੇ। ਰਾਮ ਖਿਡੌਣਾ ਸਮਝਿਆ ਇਹ ਸੰਸਾਰ ਮਤਲਬੀ ਨੇ। ਰਾਮ ਖਿਡੌਣਾ ਸਮਝਿਆ ਇਹ ਸੰਸਾਰ ਮਤਲਬੀ ਨੇ।
ਓ ਆਖਰ ਜਦੋਂ ਨਿਤਰਨਾ ਸੱਚ ਨੇ, ਆਖਰ ਜਦੋਂ ਨਿਤਰਨਾ ਸੱਚ ਨੇ, ਹੋਣਾ ਅੰਤ ਕੱਚਾ ਏ ਕੱਚ ਨੇ। ਕੀ ਦਰਬਾਰ ਕੀ ਦਰਬਾਰ ਸਿੰਘਾ ਛੰਦ ਰਚਨੇ, ਐਸੀ ਰੰਗਲੀ ਗੇਮ ਬਿਨਾ ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ। ਨਹੀਂ ਮਿਲਣਾ ਕ੍ਰਿਸ਼ਨ ਮੁਰਾਰੀ ਐ ਮਨ ਦਿਲ ਦੇ ਪ੍ਰੇਮ ਬਿਨਾ।
ਵਾਹਿਗੁਰੂ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਹੈ, ਹਿਰਦੇ ਦੇ ਵਿੱਚ ਸ਼ੁੱਧ ਭਾਵਨਾ, ਪ੍ਰੇਮ, ਸ਼ਰਧਾ, ਸਤਕਾਰ ਹੋਣਾ ਚਾਹੀਦਾ ਤੇ ਗੁਰੂ ਆਪ ਦਰਸ਼ਨ ਦੀਦਾਰੇ ਦੇ ਕੇ ਆਪਣੇ ਪਿਆਰਿਆਂ ਨੂੰ ਨਜ਼ਰੀ ਨਜ਼ਰ ਨਿਹਾਲ ਕਰਦਾ ਹੈ। ਧਿਆਨ ਦਿਓ।